ਦੇਖੋ ਜੀ, ਆਮ ਆਦਮੀ ਪਾਰਟੀ ਪਿਆਰ ਦੀ ਰਾਜਨੀਤੀ ਕਰਦੀ ਹੈ, ਸਤਿਕਾਰ ਦੀ ਰਾਜਨੀਤੀ ਕਰਦੀ ਹੈ। ਉਹ ਪਿਆਰ ਤੁਸੀਂ ਅੱਜ ਦੇਖ ਹੀ ਰਹੇ ਹੋ। ਇੰਨੀ ਗਰਮੀ ਦੇ ਬਾਵਜੂਦ ਇੰਨੇ ਲੋਕ ਆਏ ਔਰ ਆ ਰਹੇ ਆ। ਸੋ ਔਰ ਕਰਮਜੀਤ ਅਨਮੋਲ ਤਾਂ ਤੁਸੀਂ ਦੇਖੋਗੇ ਗੁਰੂ ਸਾਹਿਬ ਦੀ ਕਿਰਪਾ ਨਾਲ, ਸੰਗਤ ਦੇ ਪਿਆਰ ਨਾਲ ਬਹੁਤ ਵੱਡੀ ਲੀਡ ਤੇ ਜਿੱਤਣਗੇ। ਜਿਵੇਂ ਪਹਿਲਾਂ ਭਗਵੰਤ ਮਾਨ ਜਿੱਤੇ ਆਏ ਨਾ, ਉਸੇ ਤਰੀਕੇ ਨਾਲ।
ਕੇਜਰੀਵਾਲ ਹੁਣੀ ਵੀ ਬਾਹਰ ਆ ਗਏ ਨੇ, ਹੁਣ ਉਸ ਚੀਜ਼ ਦਾ ਫਾਇਦਾ ਹੋਏਗਾ ਆਮ ਆਦਮੀ ਪਾਰਟੀ ਨੂੰ?
ਜਦੋਂ ਲੀਡਰ ਬਾਹਰ ਆਉਂਦਾ, ਫਾਇਦਾ ਹੁੰਦਾ ਹੀ ਹੈ ਜੀ। ਲੀਡਰ ਦਾ ਫਾਇਦਾ ਹੀ ਹੈ ਜੀ, ਚੜ੍ਹਦੀ ਕਲਾ 'ਚ ਨੇ ਉਹ।
ਪੰਜਾਬ ਦੇ ਵਿੱਚ ਵੀ ਪ੍ਰਚਾਰ ਕਰਨ ਆਉਣਗੇ ਜੀ ਕੇਜਰੀਵਾਲ?
ਮੈਨੂੰ ਲੱਗਦਾ ਪਾਰਟੀ ਨੇ ਪ੍ਰੋਗਰਾਮ ਬਣਾਇਆ ਉਹਨਾਂ ਦਾ, ਆਉਣਗੇ ਉਹ।
ਸਾਰੀਆਂ ਪਾਰਟੀ ਕਰ ਰਹੀਆਂ, ਤੇਰਾਂ ਜ਼ੀਰੋ ਤੁਸੀਂ ਕੀਤਾ, ਬਾਕੀ ਵੀ ਕਰ ਰਹੇ ਆ।
ਦੇਖੋ ਜੀ, ਸਾਡੇ ਮੁੱਖ ਮੰਤਰੀ ਨੇ ਕਿਹਾ ਤੇਰਾਂ ਜ਼ੀਰੋ, ਸਾਡੀ ਤੇਰਾਂ ਜ਼ੀਰੋ।
Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖਦਲੇਵ। ਤਾਂ ਅੱਜ ਕਰਮਜੀਤ ਅਨਮੋਲ ਉਹਨਾਂ ਨੇ ਆਪਣੇ ਨਾਮਜ਼ਦਗੀ ਦਾਖਲ ਕਰਨੀ ਹੈ, ਨਾਮਜ਼ਦਗੀ ਪੱਤਰ ਦਾਖਲ ਕਰਨੇ ਹੈ, ਤਾਂ ਉਸ ਤੋਂ ਪਹਿਲਾਂ ਇੱਕ ਰੋਡ ਸ਼ੋਅ ਕੱਢਿਆ ਜਾਏਗਾ। ਤਾਂ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਤੇ ਕੋਟਕਪੁਰਾ ਤੋਂ ਐਮਐਲਏ ਇੱਥੇ ਪਹੁੰਚੇ ਨੇ। ਸਰ, ਸਭ ਤੋਂ ਪਹਿਲਾਂ ਤਾਂ ਇਹੀ ਜਾਣਾਂਗੇ ਕਿ ਤੁਹਾਡੇ ਹਲਕੇ ਦੇ ਵਿੱਚ ਕਰਮਜੀਤ ਅਨਮੋਲ ਆਏ ਨੇ, ਕਿਵੇਂ ਦਾ ਮਾਹੌਲ ਹੈ, ਕਿਉਂਕਿ ਲਗਾਤਾਰ ਤੁਸੀਂ ਵੀ ਉਹਨਾਂ ਨਾਲ ਪਹਿਲੇ ਦਿਨ ਤੋਂ ਪ੍ਰਚਾਰ ਦੇ ਵਿੱਚ ਜੁਟੇ ਹੋਏ ਹੋ ਤੇ ਅੱਜ ਨੋਮੀਨੇਸ਼ਨ ਦਾਖਲ ਕੀਤੀ ਜਾਣੀ ਹੈ।
ਦੇਖੋ ਜੀ, ਆਮ ਆਦਮੀ ਪਾਰਟੀ ਪਿਆਰ ਦੀ ਰਾਜਨੀਤੀ ਕਰਦੀ ਹੈ, ਸਤਿਕਾਰ ਦੀ ਰਾਜਨੀਤੀ ਕਰਦੀ ਹੈ। ਉਹ ਪਿਆਰ ਤੁਸੀਂ ਅੱਜ ਦੇਖ ਹੀ ਰਹੇ ਹੋ ਇੱਥੇ। ਇੰਨੀ ਗਰਮੀ ਦੇ ਬਾਵਜੂਦ ਇੰਨੇ ਲੋਕ ਆਏ ਔਰ ਆ ਰਹੇ ਆ। ਸੋ ਔਰ ਕਰਮਜੀਤ ਅਨਮੋਲ ਤਾਂ ਤੁਸੀਂ ਦੇਖੋਗੇ ਗੁਰੂ ਸਾਹਿਬ ਦੀ ਕਿਰਪਾ ਨਾਲ, ਸੰਗਤ ਦੇ ਪਿਆਰ ਨਾਲ ਬਹੁਤ ਵੱਡੀ ਲੀਡ ਤੇ ਜਿੱਤਣਗੇ। ਜਿਵੇਂ ਪਹਿਲਾਂ ਭਗਵੰਤ ਮਾਨ ਜਿੱਤੇ ਆਏ ਨਾ, ਉਸੇ ਤਰੀਕੇ ਨਾਲ ਜਿੱਤਣਗੇ।
ਇੱਕ ਬਾਹਰੀ ਦਾ ਟੈਗ ਲੱਗਿਆ ਸੀਗਾ ਜੀ ਪਹਿਲਾਂ, ਕਹਿੰਦੇ ਬਾਹਰੀ ਉਮੀਦਵਾਰ ਆਇਆ ਵਾ, ਕਿ ਉਹ ਟੈਗ ਜਿਹੜਾ ਲਾਉਣ ਦੇ ਵਿੱਚ ਕਾਮਯਾਬ ਹੋ ਗਏ?
ਨਾ ਨਾ, ਬਾਹਰੀ ਬੁਰੀ ਇੱਥੇ ਕੋਈ ਨਹੀਂਗਾ, ਕੋਈ ਬਾਹਰੀ ਨਹੀਂ। ਇਹ ਤਾਂ ਇੱਥੇ ਲੋਕਾਂ 'ਚ ਵਸਦਾ ਰਿਹਾ, ਲੋਕਾਂ 'ਚ ਵਿਚਰਦਾ ਰਿਹਾ, ਲੋਕਾਂ ਦੇ ਨਾਲ ਰਿਹਾ। ਬਾਹਰੀ ਕਿਹੜਾ?
ਇੱਕ ਚੀਜ਼ ਹੋਰ ਜਾਣਨੀ ਚਾਹਾਂਗੇ ਜੀ, ਕੇਜਰੀਵਾਲ ਹੁਣੀ ਵੀ ਬਾਹਰ ਆ ਗਏ ਨੇ, ਹੁਣ ਉਸ ਚੀਜ਼ ਦਾ ਫਾਇਦਾ ਹੋਏਗਾ ਆਮ ਆਦਮੀ ਪਾਰਟੀ ਨੂੰ?
ਜਦੋਂ ਲੀਡਰ ਬਾਹਰ ਆਉਂਦਾ, ਫਾਇਦਾ ਹੁੰਦਾ ਹੀ ਹੈ ਜੀ। ਲੀਡਰ ਦਾ ਫਾਇਦਾ ਹੀ ਹੈ ਜੀ, ਚੜ੍ਹਦੀ ਕਲਾ 'ਚ ਨੇ ਉਹ।
ਪੰਜਾਬ ਦੇ ਵਿੱਚ ਵੀ ਪ੍ਰਚਾਰ ਕਰਨ ਆਉਣਗੇ ਜੀ ਕੇਜਰੀਵਾਲ?
ਮੈਨੂੰ ਲੱਗਦਾ ਪਾਰਟੀ ਨੇ ਪ੍ਰੋਗਰਾਮ ਬਣਾਇਆ ਉਹਨਾਂ ਦਾ, ਆਉਣਗੇ ਉਹ, ਆਉਣਗੇ।
ਕਿੰਨੀਆਂ ਸੀਟਾਂ ਦੇ ਉੱਪਰ ਹੁਣ ਤੁਸੀਂ ਜਿਹੜਾ ਲੱਗਦਾ ਕਿ ਅੱਗੇ ਚੱਲ ਰਹੇ ਹੋ ਇਸ ਟਾਈਮ, ਕਿਉਂਕਿ ਦਾਅਵਾ ਤਾਂ ਜਿਹੜਾ ਸਾਰੀਆਂ ਪਾਰਟੀ ਕਰ ਰਹੀਆਂ, ਤੇਰਾਂ ਜ਼ੀਰੋ ਤੁਸੀਂ ਕੀਤਾ, ਬਾਕੀ ਵੀ ਕਰ ਰਹੇ ਆ।
ਦੇਖੋ ਜੀ, ਸਾਡੇ ਮੁੱਖ ਮੰਤਰੀ ਨੇ ਕਿਹਾ ਤੇਰਾਂ ਜ਼ੀਰੋ, ਸਾਡੀ ਤੇਰਾਂ ਜ਼ੀਰੋ ਹੀ ਹੈ।
ਤਾਂ ਇੰਡੀਆ ਅਲਾਈਅੰਸ ਦੇ ਬਾਰੇ ਥੋੜਾ ਜਾਨਣਾ ਚਾਹੁੰਦੇ ਆ ਜੀ, ਕਿਸ ਤਰੀਕੇ ਦੀ ਸਥਿਤੀ ਦੇਖ ਰਹੇ ਹੋ, ਕਿਉਂਕਿ ਤਿੰਨ ਚਾਰ ਗੇੜ ਦੀ VOTING ਹੋ ਚੁੱਕੀ ਆ, ਹੁਣ ਕਿਸ ਤਰੀਕੇ ਇੰਡੀਆ ਅਲਾਈਅੰਸ ਆਪਣੇ ਆਪ ਨੂੰ ਦੇਖਦਾ ਇੰਡੀਆ ਪੱਧਰ ਦੇ ਉੱਪਰ?
ਦੇਖੋ ਜੀ, ਭਾਰਤੀ ਝਗੜਾ ਪਾਰਟੀ ਜਿੱਥੇ ਜਿੱਥੇ ਜਾਂਦੀ ਹੈ, ਉੱਥੇ ਉੱਥੇ ਝਗੜਾ ਕਰਾਉਂਦੀ ਹੈ ਅੱਡ ਅੱਡ ਫਿਰਕਿਆਂ ਦੇ ਵਿੱਚ। ਔਰ ਇਸ ਰਾਜਨੀਤੀ ਨੂੰ ਮੈਨੂੰ ਲੱਗਦਾ ਵੀ ਪੰਜਾਬ ਦੇ ਲੋਕ ਤਾਂ ਸਮਝ ਚੁੱਕੇ, ਦੇਸ਼ ਦੇ ਲੋਕ ਵੀ ਸਮਝ ਗਏ। ਸੋ ਇੰਡੀਆ ਅਲਾਇੰਸ ਅੱਗੇ ਨਿਕਲੇਗਾ ਮੈਨੂੰ ਲੱਗਦਾ ਜੀ।
ਇੱਕ ਹੋਰ, ਫਰੀਦਕੋਟ ਦੇ ਵਿੱਚ ਕਿਹੜੇ ਕੰਮ ਨੇ ਜਿਹੜੇ ਤੁਸੀਂ ਇੱਕ ਐਮਪੀ ਉਮੀਦਵਾਰ ਤੋਂ ਕਰਵਾਉਣਾ ਚਾਹੁੰਦੇ ਹੋ, ਤੁਹਾਨੂੰ ਲੱਗਦਾ ਕਿ ਇਹ ਜਿਹੜੇ ਕੰਮ ਨੇ ਐਮਪੀ ਪੱਧਰ ਦੇ ਉੱਪਰ ਹੋ ਸਕਦੇ ਆ, ਜਾਂ ਲੋਕਾਂ ਨੂੰ ਕਿਹੜਾ ਕੰਮ ਕਰਵਾਉਣਾ ਦੱਸੋਗੇ ਕਿ ਇਹ ਕੰਮ ਪਹਿਲਾਂ ਹੋਣਗੇ?
ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੋਣਾ ਪਹਿਲੀ ਗੱਲ ਹੈ। ਜੇ ਦੁੱਖ ਸੁੱਖ ਦੇ ਸ਼ਰੀਕ ਜੇ ਹੋ ਜਾਊਗਾ, ਫਿਰ ਲੋਕਾਂ ਦੇ ਕੰਮ ਕਰੂਗਾ। ਔਰ ਅਸੀਂ ਇਹ ਚਾਹੁੰਦੇ ਹਾਂ ਵੀ ਇੱਥੇ ਕੋਈ ਵਧੀਆ ਫੂਡ ਪ੍ਰੋਸੈਸਿੰਗ ਇੰਡਸਟਰੀ ਬਣੇ ਜੀ।
ਧੰਨਵਾਦ ਜੀ ਗੱਲਬਾਤ ਕਰਨ ਦੇ ਲਈ। ਤਾਂ ਕੁਲਤਾਰ ਸਿੰਘ ਸੰਧਵਾਂ ਪਹੁੰਚੇ ਨੇ। ਦੱਸ ਦਈਏ ਕਿ ਕਰਮਜੀਤ ਅਨਮੋਲ ਉਹਨਾਂ ਦੇ ਵੱਲੋਂ ਇੱਕ ਰੋਡ ਸ਼ੋਅ ਜਿਹੜਾ ਅੱਜ ਕੱਢਿਆ ਜਾਏਗਾ, ਨਾਮਜ਼ਦਗੀ ਪੱਤਰ ਦਾਖਲ ਕਰਨ ਦੇ ਲਈ ਕਰਮਜੀਤ ਅਨਮੋਲ ਹੁਣੀ ਜਾਣਗੇ। ਤਾਂ ਉਸ ਤੋਂ ਪਹਿਲਾਂ ਕੋਟਕਪੁਰਾ ਦੇ ਵਿੱਚ ਇੱਕ ਵੱਡਾ ਇਕੱਠ ਰੱਖਿਆ ਗਿਆ। ਇੱਥੋਂ ਇੱਕ ਵੱਡੇ ਕਾਫਲੇ ਦੇ ਰੂਪ ਦੇ ਵਿੱਚ ਕਰਮਜੀਤ ਅਨਮੋਲ ਫਰੀਦਕੋਟ ਜਾਣਗੇ ਅਤੇ ਨੋਮੀਨੇਸ਼ਨ ਜਿਹੜੀ ਉਹ ਉਹਨਾਂ ਦੇ ਵੱਲੋਂ ਫਾਈਲ ਕੀਤੀ ਜਾਏਗੀ।